ਡੇਰਾ ਸਲੇਮ ਟਾਬਰੀ ਗੱਦੀ ਨਸ਼ੀਨ ਤੇ ਅਖਿਲ ਭਾਰਤੀ ਸਨਾਤਨ ਧਰਮ ਕਿੰਨਰ ਸਮਾਜ ਦੇ ਪ੍ਰਮੁੱਖ ਮਹੰਤ ਮਾਈ ਭੋਲੀ ਦੀ ਅਗਵਾਈ ਹੇਠ ਹਰ ਸਾਲ ਵਾਂਗ ਇਸ ਸਾਲ ਵੀ ਕਰਵਾਏ ਜਾ ਰਹੇ ਵੀਹਵੇਂ ਸਾਲਾਨਾ ਮੇਲੇ ਤੇ ਭੰਡਾਰੇ ਦੀ ਪ੍ਰਚਾਰ ਸਮੱਗਰੀ ਜਾਰੀ ਕੀਤੀ ਗਈ। ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡੇਰਾ ਸਲੇਮ ਟਾਬਰੀ ਦੇ ਗੱਦੀ ਨਸ਼ੀਨ ਤੇ ਅਖਿਲ ਭਾਰਤੀ ਸਨਾਤਨ ਧਰਮ ਕਿੰਨਰ ਸਮਾਜ ਪ੍ਰਮੁੱਖ ਮਹੰਤ ਮਾਈ ਭੋਲੀ ਮਹੰਤ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਜੈ ਬਾਪੂ ਗੰਗਾਰਾਮ ਘੋੜੀ ਸ਼ਾਹ ਦੇ ਵੀਹਵੇਂ ਸਾਲਾਨਾ ਮੇਲੇ ਦੀ ਪ੍ਰਚਾਰ ਸਮੱਗਰੀ ਹਲਕਾ ਨਾਰਥ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਤੇ ਉਹਨਾਂ ਦੇ ਪੁੱਤਰ ਦੇ ਵੱਲੋਂ ਭੇਜੀ ਗਈ ਹੈ।
ਸਭ ਤੋਂ ਪਹਿਲਾਂ ਸਾਰੇ ਹੀ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦਾ ਤਹਿ ਦਿਲੋਂ ਧੰਨਵਾਦ, ਡੇਰਾ ਸਲੇਮ ਟਾਬਰੀ ਪਹੁੰਚਣ ਤੇ ਮਾਈ ਭੋਲੀ ਮਹੰਤ ਜੀ, ਗੱਦੀ ਨਸ਼ੀਨ ਔਰ ਅਖਿਲ ਭਾਰਤੀ ਸਨਾਤਨ ਧਰਮ ਕਿੰਨਰ ਸਮਾਜ ਦੇ ਪ੍ਰਮੁੱਖ ਮਹੰਤ ਹੋਣ ਦੇ ਨਾਤੇ ਤੁਹਾਡੇ ਸਾਰੇ ਹੀ ਪੱਤਰਕਾਰ ਵੀਰਾਂ ਦਾ ਜੀ ਆਇਆਂ ਨੂੰ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੀਹਵਾਂ ਸਾਲਾਨਾ ਮੇਲਾ ਜੈ ਬਾਪੂ ਗੰਗਾ ਰਾਮ ਘੋੜੀ ਸ਼ਾਹ ਸਰਕਾਰ ਦਾ ਡੇਰਾ ਸਲੇਮ ਟਾਬਰੀ, ਮੇਨ ਚਰਚ ਰੋਡ ਨੇੜੇ ਗ੍ਰੈਂਡ ਲੁੱਕ ਰਿਜ਼ੋਰਟ, ਸਲੇਮ ਟਾਬਰੀ, Ludhiana ਬੜੇ ਹਰਸ਼ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬਹੁਤ ਹੀ ਉੱਘੇ ਦੇਸ਼ ਭਰ ਚੋਂ ਫਨਕਾਰ ਕਲਾਕਾਰ ਜਿੱਥੇ ਆਪਦੀ ਹਾਜ਼ਰੀ ਭਰਨਗੇ। ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਡੇਰਾ ਸਲੇਮ ਟਾਬਰੀ ਵਿਖੇ ਮਹਾਰਾਜ ਦਾ ਗੁਣਗਾਨ ਹੋਏਗਾ ਦਾਤਿਆਂ ਦਾ, ਔਰ ਬਹੁਤ ਹੀ ਨਾਮੀ ਜਿਹੜੇ ਆ ਦੇਸ਼ ਭਰ ਚੋਂ ਕਲਾਕਾਰ ਜਿੱਥੇ ਪਹੁੰਚ ਰਹੇ ਆ। ਸੰਤ ਸਮਾਜ ਤੋਂ ਬੜੇ ਹੀ ਗੱਦੀ ਨਸ਼ੀਨ ਜਿਨ੍ਹਾਂ ਦੇ ਡੇਰਾ ਸੰਚਾਲਕ ਨੇ ਕਾਫੀ ਪੰਜਾਬ ਤੋਂ ਔਰ ਪੰਜਾਬ ਤੋਂ ਬਾਹਰੋਂ ਵੀ, ਅਜਮੇਰ ਸ਼ਰੀਫ ਤੋਂ ਬਹੁਤ ਹੀ ਜਿਹੜੇ ਪੂਜਨੀਕ ਸਾਡੇ ਸੰਤ ਸਮਾਜ ਉਹਦੇ ਪਹੁੰਚ ਰਹੇ ਆ। ਸੋ Ludhiana ਵਾਸੀਆਂ ਨੂੰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਸੱਦਾ ਦਿੱਤਾ ਜਾਂਦਾ। ਮੇਰੇ ਨਾਲ ਅੱਜ ਸਾਡੇ ਪ੍ਰੈਸ ਕਾਨਫਰੰਸ 'ਚ ਖੁਦ ਜਿਹੜੇ ਸਾਡੇ ਗੱਦੀ ਨਸ਼ੀਨ ਨੇ ਡੇਰਾ ਸਲੇਮ ਟਾਬਰੀ ਦੇ ਮਾਈ ਭੋਲੀ ਮਹੰਤ ਜੀ, ਸਾਡੇ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬ ਤਜਿੰਦਰ ਸਿੰਘ ਰਾਜਾ ਜੀ, ਸੰਚਿਤ ਮਲਹੋਤਰਾ ਜੀ, ਵਿਨੋਦ ਜੀ, ਸਾਰੇ ਸਤਿਕਾਰਯੋਗ ਸਾਥੀ ਮੌਜੂਦ ਨੇ। ਔਰ ਇਹ ਸਾਰਾ ਜਿਹੜਾ ਮੇਲਾ ਵਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰਪ੍ਰਸਤੀ ਜਿਹੜੀ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਡੇ ਹਲਕਾ ਨਾਰਥ ਦੇ ਚੌਧਰੀ ਮਦਨ ਲਾਲ ਬੱਗਾ ਜੀ ਔਰ ਬੱਗਾ ਪਰਿਵਾਰ ਦੀ ਜਿਹੜੀ ਹਮੇਸ਼ਾ ਇੱਕ ਖਾਸ ਸ਼ਮੂਲੀਅਤ ਇਸ ਮੇਲੇ 'ਚ ਰਹਿੰਦੀ ਹੈ, ਕਿਉਂਕਿ ਉਹਨਾਂ ਦਾ ਆਪਣਾ ਪਰਿਵਾਰ ਹੈ ਡੇਰਾ ਸਲੇਮ ਟਾਬਰੀ ਦਾ। ਅੱਜ ਬੱਗਾ ਸਾਹਿਬ ਨੇ ਵੀ ਇਸ ਪ੍ਰੈਸ ਕਾਨਫਰੰਸ 'ਚ ਮੌਜੂਦ ਹੋਣਾ ਸੀ, ਲੇਕਿਨ ਇਹ ਇੱਕੋ ਦਮ ਚੰਡੀਗੜ੍ਹ ਜਾਣ ਕਰਕੇ ਕਿਉਂਕਿ ਸੈਸ਼ਨ ਲੱਗਿਆ, ਉਹਨਾਂ ਨੇ ਆਪਦਾ ਆਸ਼ੀਰਵਾਦ ਜਿਹੜਾ ਫੋਨ ਤੇ ਦਿੱਤਾ ਹੈ ਔਰ ਪੂਰਾ ਤਨ ਮਨ ਧਨ ਦੇ ਨਾਲ ਮੇਲੇ ਦੇ ਵਿੱਚ ਹਰ ਤਰ੍ਹਾਂ ਦਾ ਸਹਿਯੋਗ ਕਰਨ ਦਾ ਆਸ਼ਵਾਸਨ ਦਿੱਤਾ। ਸੋ ਅਸੀਂ ਬੱਗਾ ਸਾਹਿਬ ਦੇ ਤਹਿ ਦਿਲੋਂ ਧੰਨਵਾਦੀ ਹਾਂ, ਖਾਸ ਕਰਕੇ ਚੌਧਰੀ ਮਦਨ ਲਾਲ ਬੱਗਾ ਜੀ ਦੇ, ਅਮਨ ਬੱਗਾ ਜੀ ਦੇ, ਗੌਰਵ ਬੱਗਾ ਜੀ ਦੇ। ਔਰ ਇੱਕ ਵਾਰ ਫਿਰ ਮੈਂ ਦੱਸ ਦਿਆਂ ਇਸ ਕਾਰਜਕ੍ਰਮ ਦੀ ਪੂਰੀ ਰੂਪਰੇਖਾ ਕਿ ਚੌਵੀ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਮਹਿੰਦੀ ਦੀ ਰਸਮ ਹੋਏਗੀ, ਕਿਉਂਕਿ ਮੇਲੇ ਦਾ ਜਿਹੜਾ ਆਗਾਜ਼ ਹੈ ਉਹ ਹਰ ਸਾਲ ਦੇ ਤਰ੍ਹਾਂ ਭਗਵਾਨ ਭੋਲੇਨਾਥ ਦੇ ਪਾਵਨ ਸ਼ਿਵ ਵਿਵਾਹ ਦੇ ਨਾਲ ਹੁੰਦਾ ਹੈ, ਜਿਹੜਾ ਕਿ ਸਤਿਕਾਰਯੋਗ ਸਾਡੇ ਜੰਗਮ ਬਾਬਾ ਕਰਦੇ ਹੈ। ਔਰ ਉਸ ਦਿਨ ਵੀ ਬੜੇ ਕਲਾਕਾਰ ਹਾਜ਼ਰੀ ਭਰਨਗੇ। ਔਰ ਡੇਰਾ ਸਲੇਮ ਟਾਬਰੀ ਦੇ ਵਿੱਚ ਪੱਚੀ ਅਕਤੂਬਰ ਨੂੰ ਮਹਿਫਿਲ ਕਵਾਲ ਹੋਏਗੀ, ਜਿਹਦੇ 'ਚ ਪੂਰੇ ਦੇਸ਼ ਭਰ ਚੋਂ ਨਾਮੀ ਬਾਲੀਵੁੱਡ ਸਿੰਗਰ ਆ ਰਹੇ ਹੈ। ਐਸੇ ਕਵਾਲ ਨੇ ਜੇ ਪੰਜਾਬ 'ਚ ਪਹਿਲੀ ਵਾਰ ਸੰਭਲ ਤੋਂ ਸਰਫਰਾਜ਼ ਚਿਸ਼ਤੀ ਜੀ ਪਹੁੰਚ ਰਹੇ, ਪਹਿਲੀ ਵਾਰ ਪੰਜਾਬ ਜਿਨ੍ਹਾਂ ਦਾ ਆਗਮਨ ਹੋ ਰਿਹਾ ਹੈ। ਔਰ ਬਹੁਤ ਹੀ ਹੋਰ ਫਨਕਾਰ ਮਾਸ਼ਾ ਅਲੀ ਜੀ, ਸੁਲਤਾਨਾ ਨੂਰਾ ਜੀ, ਬਹੁਤ ਕਲਾਕਾਰ ਆ ਰਹੇ ਹੈ। ਔਰ ਸਾਡੇ ਸੰਤ ਸਮਾਜ ਤੋਂ ਕਾਫੀ ਸੰਤ ਸਾਡੇ ਜਿਹੜੇ ਇੱਥੇ ਆਸ਼ੀਰਵਾਦ ਦੇਣ ਸੰਗਤਾਂ ਨੂੰ ਪਹੁੰਚ ਰਹੇ ਔਰ ਲੰਗਰ ਅਤੁੱਟ ਵਰਤਣਾ। ਸੋ ਬਹੁਤ ਹੀ ਵਧੀਆ ਮੇਲਾ ਹੋਏਗਾ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਸਾਰੇ ਹੀ Ludhiana ਵਾਸੀਆਂ ਨੂੰ, ਕਿਉਂਕਿ ਇਹ ਇੱਕ ਪਰਿਵਾਰਕ ਮੇਲਾ ਹੈ, ਬੱਚੇ ਪਰਿਵਾਰ ਸਾਰੇ ਹੀ ਇੱਥੇ ਮੌਜੂਦ ਹੁੰਦੇ ਆ। ਸਾਡੀ ਡੇਰਾ ਸਲੇਮ ਟਾਬਰੀ ਟਰਸਟ ਵੱਲੋਂ ਤੁਹਾਨੂੰ ਸਾਰਿਆਂ ਨੂੰ ਸੱਦਾ ਹੈ, ਪਰਿਵਾਰਾਂ ਸਮੇਤ ਪਹੁੰਚ ਕੇ ਮੇਲੇ ਦੀ ਸ਼ੋਭਾ ਵਧਾਓ ਔਰ ਦਾਤਿਆਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਹਾਂਜੀ, ਸਾਰੇ Ludhiana ਵਾਸੀਆਂ ਨੂੰ ਜੈ ਸ਼ੰਕਰ, ਜੈ ਭੋਲੇ ਦੀ, ਜੈ ਬਾਪੂ ਗੰਗਾ ਰਾਮ ਘੋਰੀ ਸ਼ਾਹ ਜੀ ਦੀ। ਮੈਂ ਡੇਰਾ ਸਲੇਮ ਟਾਬਰੀ ਤੋਂ ਭੋਲੀ ਮਹੰਤ ਔਰ ਮੇਰੇ ਮਾਨਯੋਗ ਐਮ ਐਲ ਏ ਸਾਹਿਬ, ਐਮ ਐਲ ਏ ਬੱਗਾ ਜੀ, ਆਪਣਾ ਚੌਧਰੀ ਸਾਹਿਬ, ਉਹਨਾਂ ਦੀ ਜਿਹੜਾ ਦੇਖ ਰੇਖ ਦੇ ਵਿੱਚ ਹਰ ਸਾਲ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਸਾਰਾ ਸਿਸਟਮ ਹੁੰਦਾ ਆ। ਔਰ ਆਪਣਾ ਉਹਨਾਂ ਦਾ ਆਪਣਾ ਹੀ ਇਹ ਜਿਹੜਾ ਭੰਡਾਰਾ ਆ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਹੁੰਦਾ ਵਾ। ਔਰ ਉਹਨਾਂ ਵੱਲੋਂ ਉਹਨਾਂ ਨੇ ਵੀ ਖੁਦ ਆਉਣਾ ਸੀਗਾ ਅੱਜ, ਲੇਕਿਨ ਉਹਨਾਂ ਨੂੰ ਕੋਈ ਜ਼ਰੂਰੀ ਸਰਕਾਰੀ ਕੰਮ ਪੈ ਗਿਆ, ਬਾਊ ਜੀ ਚਲੇ ਗਏ ਨੇ। ਤੋ ਲੇਕਿਨ ਉਹਨਾਂ ਦੇ ਬੇਟਾ ਜੀ ਅਮਨ ਬੱਗਾ ਜੀ ਕੌਂਸਲਰ ਸਾਹਿਬ ਔਰ ਮੇਰਾ ਰਾਜਾ ਵੀਰ ਔਰ ਇਹ ਵੀ ਐਮ ਸੀ ਸਾਹਿਬ ਔਰ ਮੇਰੇ ਚੰਦਰਕਾਂਤ ਚੱਡਾ ਵੀਰ ਜੀ ਔਰ ਬਾਕੀ ਸਮੂਹ ਜਿੰਨੇ ਵੀ ਆਪਣਾ ਇਹ ਮੈਂਬਰ ਸਾਡੇ ਡੇਰੇ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਮੈਂ ਮੇਲੇ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਔਰ ਸ਼ਹਿਰ ਵਾਸੀਆਂ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਵੀ ਜਿਹੜਾ ਇੱਕ ਬੇਨਤੀ ਇਹ ਕਰਦੀ ਹਾਂ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਕੋਈ ਵੀ ਮੇਲੇ ਦੇ ਵਿੱਚ ਨਾ ਆਵੇ, ਹਨਾ। ਫਕੀਰਾਂ ਦਾ ਮੇਲਾ ਆ, ਸੰਤਾਂ ਮਹੰਤਾਂ ਦਾ ਮੇਲਾ ਆ। ਅਸੀਂ ਤੁਹਾਡੇ ਘਰਾਂ ਦੇ ਵਿੱਚੋਂ ਤੁਹਾਡੇ ਬੱਚਿਆਂ ਦਾ ਸਦਕਾ ਲੈ ਕੇ, ਤੁਹਾਡੀ ਖੈਰ ਲੈ ਕੇ, ਫਿਰ ਉਹ ਆਪਣਾ ਤੁਹਾਡੇ ਬੱਚਿਆਂ ਦਾ ਸਦਕਾ ਲੈ ਕੇ ਤੇ ਆਪਣਾ ਜਿਹੜਾ ਵਾ ਇਹ ਮੇਲਾ ਭੰਡਾਰਾ ਕਰਦੇ ਆ। ਤੁਹਾਡੇ ਬੱਚਿਆਂ ਦੀ ਖੈਰ ਮੰਗਦੇ ਆ, ਆਪਣੇ ਸ਼ਹਿਰ ਦੀ ਖੈਰ ਮੰਗਦੇ ਆ, ਜਿੰਨੇ ਸਾਡੇ ਇਲਾਕਾ ਨਿਵਾਸੀ ਨੇ, ਜਿੰਨੇ ਵੀ ਆਪਣਾ ਉਹਨਾਂ ਦੀ ਸਭ ਦੀ ਖੈਰ ਮੰਗਦੇ ਆ। ਔਰ ਇੰਨਾ ਸਾਰਾ ਕਹਿੰਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਨੀ ਆ ਮੇਲੇ ਦੀ ਔਰ ਸਭ ਜਣੇ ਹੁਮ ਹੁਮਾ ਕੇ ਪਹੁੰਚਣ। ਜੈ ਸ਼ੰਕਰ, ਜੈ ਭੋਲੇ।
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਬਾਪੂ ਜੀ ਗੰਗਾ ਰਾਮ ਬਾਪੂ ਘੋਰੀ ਸਰਕਾਰ ਜੀ ਦਾ ਵੀਹਵਾਂ ਸਾਲਾਨਾ ਮੇਲਾ ਜੋ ਇਸ ਦਰਬਾਰ ਦੇ ਵਿੱਚ ਨਿਰੰਤਰ ਕਈ ਸਾਲਾਂ ਤੋਂ ਕਰਾਇਆ ਜਾ ਰਿਹਾ ਹੈ। ਅੱਜ ਸਾਡੇ ਇਸ ਦਰਬਾਰ ਦੇ ਮੁਖੀ ਭੋਲੀ ਮਾਈ ਜੀ, ਅਸੀਂ ਉਹਨਾਂ ਦੇ ਦਰਬਾਰ ਦੇ ਵਿੱਚ ਨਤਮਸਤਕ ਹੁੰਦੇ ਹੋਏ ਸਾਰੇ ਇਲਾਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਤਾਂ ਇਸ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਇਸ ਮੇਲੇ ਦੀ ਜੋ ਪ੍ਰਚਾਰ ਸਮੱਗਰੀ ਸੀ, ਉਹ ਜਾਰੀ ਕੀਤੀ ਗਈ ਸਾਰੇ ਭਰਾਵਾਂ ਵੱਲੋਂ। ਮੇਰੇ ਨਾਲ ਚੰਦਰਕਾਂਤ ਚੱਢਾ ਜੀ, ਕੌਂਸਲ ਸਾਹਿਬ ਤਜਿੰਦਰ ਸਿੰਘ ਰਾਜਾ ਜੀ ਔਰ ਜਿੰਨੇ ਵੀ ਸਾਡੀ ਤਮਾਮ ਸੰਚਿਤ ਮਲਹੋਤਰਾ ਜੀ ਔਰ ਤਮਾਮ ਮੇਰੇ ਇਸ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਇੱਥੇ ਮੌਜੂਦ ਨੇ ਔਰ ਸਾਰਿਆਂ ਦੀ ਰਹਿਨੁਮਾਈ ਦੇ ਵਿੱਚ ਜੋ ਹੈ ਇੱਕ ਮੇਲਾ ਬੜਾ ਹੀ ਹਰਸ਼ੋਉੱਲਾਸ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਮੈਂ ਆਪਣੇ ਵੱਲੋਂ, ਮਾਣਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਮਾਈ ਜੀ ਨੂੰ ਇਸ ਮੇਲੇ ਦੀਆਂ ਜਿੱਥੇ ਮੁਬਾਰਕਾਂ ਦੇਣਾ, ਉਹਦੇ ਨਾਲ ਨਾਲ ਇਲਾਕਾ ਨਿਵਾਸੀਆਂ ਨੂੰ ਇੱਕ ਅਪੀਲ ਕਰੂੰਗਾ ਕਿ ਇਸ ਮੇਲੇ ਦੇ ਵਿੱਚ ਹਾਜ਼ਰੀ ਭਰ ਕੇ ਜਿਹੜੇ ਪੀਰ ਪੈਗੰਬਰ ਸਾਡੇ ਗੁਰੂ ਨੇ, ਇਹਨਾਂ ਦਾ ਆਸ਼ੀਰਵਾਦ ਲਈਏ ਔਰ ਆਉਣ ਵਾਲੇ ਸਮੇਂ 'ਚ ਆਪਾਂ ਰਲ ਮਿਲ ਕੇ ਬੜੇ ਹੀ ਪਰਿਵਾਰਕ ਤੌਰ ਤੇ, ਕਿਉਂਕਿ ਅਸੀਂ ਇਸ ਪਰਿਵਾਰ ਦੇ ਮੈਂਬਰ ਹਾਂ, ਮੈਂਬਰ ਹੋਣ ਦੇ ਨਾਤੇ ਕਿਉਂਕਿ ਸਾਡਾ ਵੀ ਫਰਜ਼ ਬਣਦਾ ਕਿ ਜਿੱਥੇ ਇੱਥੇ ਸਾਡੀ ਮਾਈ ਜੀ ਡਿਊਟੀ ਲਾਣਗੇ, ਅਸੀਂ ਇਹਨਾਂ ਦੇ ਪਰਿਵਾਰ ਦੇ ਮੈਂਬਰ ਬਣ ਕੇ ਉੱਥੇ ਅਸੀਂ ਮਾਈ ਜੀ ਦੇ ਨਾਲ ਖੜ੍ਹ ਕੇ ਬਿਲਕੁਲ ਵਿਚਰਾਂਗੇ। ਔਰ ਸਾਰਿਆਂ ਨੂੰ ਮਾਣਯੋਗ ਐਮਐਲਏ ਸਾਹਿਬ ਵੱਲੋਂ ਅਪੀਲ ਕਰਦਾ ਕਿ ਗੁਰੂ ਸਾਹਿਬ ਦਾ ਆ ਕੇ ਆਸ਼ੀਰਵਾਦ ਲਵੋ ਔਰ ਜਿੱਥੇ ਅਸੀਂ ਹਰ ਵਾਰੀ ਇਸ ਦਰਬਾਰ 'ਚ ਆ ਕੇ ਝੋਲੀਆਂ ਭਰਦੇ ਹਾਂ ਔਰ ਇੱਦਾਂ ਹੀ ਗੁਰੂ ਮਹਾਰਾਜ ਸਾਰੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮੇਲੇ 'ਚ ਵੱਧ ਚੜ੍ਹ ਕੇ ਭਾਗ ਲਵਾਂਗੇ ਤੇ ਮਾਤਾ ਜੀ ਨੂੰ ਇਸ ਚੀਜ਼ ਦਾ ਆਸ਼ਵਾਸਨ ਦਵਾਉਂਦੇ ਹਾਂ ਕਿ ਜਿੱਥੇ ਸਾਡੀ ਡਿਊਟੀ ਲਗਾਉਣਗੇ, ਅਸੀਂ ਰਲ ਮਿਲ ਕੇ ਸਾਰੇ ਭਰਾ ਜਿੱਥੇ ਮਾ ਮਾਤਾ ਜੀ ਕਹਿਣਗੇ ਉੱਥੇ ਨਾਲ ਇਹਨਾਂ ਦੇ ਖੜ੍ਹ ਕੇ ਬਿਲਕੁਲ ਮੇਲੇ ਨੂੰ ਬਹੁਤ ਵਧੀਆ ਤਰੀਕੇ ਨਾਲ ਅਸੀਂ ਜਿਵੇਂ ਹਰ ਸਾਲ ਇਹ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਨੇ, ਇਸ ਸਾਲ ਵੀ, ਕਿਉਂਕਿ ਮੇਰੇ ਤੋਂ ਪਹਿਲੇ ਚੱਡਾ ਜੀ ਨੇ ਦੱਸਿਆ ਕਿ ਬੜੇ ਹੀ ਨਾਮੀ ਕਲਾਕਾਰ ਇਸ ਮੇਲੇ ਦੇ ਵਿੱਚ, ਕਿਉਂਕਿ ਹਰ ਸਾਲ ਬਹੁਤ ਵਧੀਆ ਮਹਿਫਿਲੇ ਕਵਾਲ ਸਾਰੇ ਆਉਂਦੇ ਨੇ, ਇਸ ਵਾਰ ਵੀ ਉੱਦਾਂ ਹੀ ਬਹੁਤ ਵਧੀਆ ਬਾਲੀਵੁੱਡ ਸਿੰਗਰ ਵੀ ਇੱਥੇ ਪਹੁੰਚ ਰਹੇ ਨੇ। ਤਾਂ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਦਰਬਾਰ ਤੇ ਆਓ, ਮੇਲੇ 'ਚ ਆ ਕੇ ਆਨੰਦ ਲਓ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ। ਧੰਨਵਾਦ।
ਬੋਲ ਸ਼ੰਕਰ ਭਗਵਾਨ ਕੀ ਜੈ।
ਕੀ ਜੈ।